ਜੇਕਰ ਤੁਸੀਂ ਵੀ ਮੋਟਰਸਾਈਕਲ ਖਰੀਦਣ ਬਾਰੇ ਸੋਚਦੇ ਹੋ ਤੇ ਖਰੀਦਣ ਤੋਂ ਬਾਅਦ ਤੁਸੀਂ ਕਰ ਦਿੰਦੇ ਹੋ ਬੇਪਸੰਦ ਤੇ ਪਾਉਂਦੇ ਹੋ ਰੌਲਾ, ਤਾਂ ਹੁਣ ਜ਼ਰਾ ਬਚ ਕੇ, ਕਿਉਂਕਿ ਹਸਪਤਾਲ ਦੇ ਬੈੱਡ ਤੇ ਪਏ ਇਸ ਨੌਜਵਾਨ ਨੂੰ ਮੋਟਰਸਾਈਕਲ ਦਾ ਸੌਦਾ ਕਰਕੇ ਵਾਪਿਸ ਕਰਨ ਦੀ ਗੱਲ ਮਹਿੰਗੀ ਪੈ ਗਈ। ਕਿਸ ਨੇ ਆਪਣੀ ਜਾਨ ਦੀ ਬਾਜ਼ੀ ਲਾਉਂਦੇ ਹੋਏ ਪਹਿਲੀ ਮੰਜ਼ਿਲ ਤੋਂ ਛਾਲ ਮਾਰ ਕੇ ਦੋਨੋਂ ਲੱਤਾਂ ਤੜਵਾ ਲਈਆਂ ਤੇ ਇਹ ਘਟਨਾ ਕੈਮਰੇ 'ਚ ਕੈਦ ਹੋ ਗਈ। ਮਾਮਲਾ ਖੰਨਾ ਦਾ, ਜਿੱਥੇ ਕਿ ਸੋਸ਼ਲ ਮੀਡੀਆ ਪ੍ਰਮੋਟਰ ਦਲਜੀਤ ਸਿੰਘ ਨੇ ਦੱਸਿਆ ਕਿ ਉਸਨੇ ਇੱਕ ਮੋਟਰਸਾਈਕਲ ਖਰੀਦਿਆ ਸੀ, ਪਰ ਬਾਅਦ ਵਿੱਚ ਉਸ ਨੂੰ ਪਸੰਦ ਨਹੀਂ ਆਇਆ ਤੇ ਜਦੋਂ ਉਸਨੇ ਵਾਪਿਸ ਕਰਨ ਦੀ ਗੱਲ ਕੀਤੀ ਤਾਂ ਉਹਨਾਂ ਨੂੰ ਕਿਤੇ ਹੋਰ ਬੁਲਾ ਕੇ ਉਸਦੇ ਉੱਤੇ ਹਮਲਾ ਕਰਦਾ ਅਤੇ ਉਸਨੇ ਭੱਜ ਕੇ ਆਪਣੀ ਜਾਨ ਬਚਾਈ ਅਤੇ ਕੁੱਟਮਾਰ ਕੀਤੀ ਤੇ ਉਸਨੇ ਪਹਿਲੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ, ਜਿਸ ਦੌਰਾਨ ਉਸਦੇ ਦੋਨੋਂ ਪੈਰ ਟੁੱਟ ਗਏ।
ਕੀ ਨਾਮ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਜੀ।
ਕੀ ਗੱਲਬਾਤ ਹੋਈ ਅੱਜ ਹਸਪੀਟਲ 'ਚ ਐਡਮਿਟ ਹੋਏ ਹੋ?
ਐਡਮਿਟ ਇਸ ਤਰ੍ਹਾਂ ਰਿਗਾਰਡਿੰਗ ਹੋਇਆ ਜੀ, ਮੇਰੇ ਮਗਰ 5-7 ਮੁੰਡੇ ਸੀਗੇ ਜੀ, ਜਿਨ੍ਹਾਂ ਦਾ ਵਿੱਚ ਲਾਡੀ ਚੀਮਾ ਸੀਗਾ, ਇੱਕ ਮੁੰਡਾ ਧੰਮਾ ਸੀਗਾ, ਬਾਕੀ ਅਣਪਛਾਤੇ ਮੁੰਡੇ ਸੀਗੇ।
ਹੂੰ। ਗੱਲਬਾਤ ਕੀ ਤੁਹਾਨੂੰ ਛਾਲ ਮਾਰਨੀ ਪੈ ਗਈ?
ਗੱਲਬਾਤ ਛਾਲ ਮਾਰਨੀ ਇਹ ਪੈ ਗਈ ਸੀਗੀ, ਮੈਨੂੰ ਨਾ ਉਹ ਕਹਿ ਸੀਗੇ ਵੀ ਜਿਹੜੀ ਸਾਡੇ ਕੋਲ ਬਾਈਕ ਆ ਉਹ ਮੈਨੂੰ ਦੇ ਰਹੇ ਸੀਗੇ ਧੱਕੇ ਨਾਲ ਜੀ, ਅਤੇ ਮੈਨੂੰ ਉਹ ਬਾਈਕ ਪਸੰਦ ਨਹੀਂ ਸੀ, ਮੈਂ ਲੈਣਾ ਨਹੀਂ ਸੀ ਚਾਹੁੰਦਾ।
ਹਾਂਜੀ।
ਅਤੇ ਮੈਂ ਪੰਜਾਬ ਮੋਟਰਸਾਈਕਲਾਂ 'ਤੇ ਗਿਆ ਸੀਗਾ ਅਤੇ ਉਹਨਾਂ ਨੇ ਕਿਹਾ ਵੀ ਇੱਥੇ ਆ ਕੇ ਬਾਈਕ ਲੈ ਜਾ। ਚਲੋ ਮੈਂ ਉਹਨਾਂ ਨਾਲ ਗਿਆ ਅਤੇ ਮੈਨੂੰ ਧੱਕੇ ਨਾਲ ਕਚਹਿਰੀਆਂ 'ਚ ਲੈ ਗਏ। ਉੱਥੇ ਜਾ ਕੇ ਕਚਹਿਰੀਆਂ 'ਚ ਮੇਰੇ ਨਾਲ ਧੱਕਾਸ਼ਾਹੀ ਕੀਤੀ ਇਹਨਾਂ ਨੇ 7-8 ਜਣਿਆਂ ਨੇ। ਅਤੇ ਉਸ ਤੋਂ ਬਾਅਦ ਮੁੜ ਅਸੀਂ GT market 'ਚ ਆ ਗਏ। GT market ਦੇ ਵਿੱਚ ਆ ਕੇ ਮੇਰੇ ਨਾਲ ਫਿਰ ਉੱਥੇ ਧੱਕਾ ਮੁੱਕੀ ਕੀਤੀ, ਫਿਰ ਮੇਰੇ ਮਗਰ ਪੈ ਗਏ, ਫਿਰ ਮੈਨੂੰ ਉੱਥੇ ਛਾਲ ਮਾਰਨੀ ਪੈ ਗਈ ਜੀ।
ਨਹੀਂ, ਛਾਲ ਮਾਰਨ ਲਈ ਕਿਉਂ ਮਜਬੂਰ ਹੋਏ? ਕੀ ਉਹਨਾਂ ਕੋਲ ਕੋਈ ਹਥਿਆਰ ਸੀਗੇ?
ਹਾਂਜੀ, ਜਿਹੜੇ ਬਾਕੀ ਸਾਥੀ ਸੀ ਉਹਨਾਂ ਕੋਲ ਹੈਗੇ ਸੀਗੇ ਦਾਅ ਵਗੈਰਾ ਸੀਗੇ।
ਤੁਹਾਨੂੰ ਕੀ ਲੱਗਿਆ ਕਿ ਛਾਲ ਮਾਰਨੀ ਪੈ ਗਈ?
ਮੈਨੂੰ ਇੱਦਾਂ ਸੀਗਾ ਵੀ ਮੈਨੂੰ ਮਾਰ ਦੇਣਗੇ, ਮੈਂ ਕਿਹਾ ਛਾਲ ਮਾਰ ਕੇ ਸ਼ਾਇਦ ਬਚ ਜਾਊਂਗਾ।
ਕਿੰਨੀ ਕੁ ਉਚਾਈ ਤੋਂ ਛਾਲ ਮਾਰਨੀ ਪਈ?
ਤਕਰੀਬਨ ਇੱਕ ਮੰਜ਼ਿਲ ਸੀਗੀ ਜੀ।
ਅਤੇ ਹੁਣ ਕਿੰਨੀ ਕੁ ਸੱਟ ਲੱਗੀ ਹੈ? ਕੀ ਕੀ ਡਾਕਟਰਾਂ ਨੇ ਕਿਹਾ ਤੁਹਾਨੂੰ?
ਦੋਨੇ ਪੈਰ ਕਰੈਕ ਹੋ ਗਏ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ, ਬਾਕੀ ਤੁਹਾਨੂੰ ਪਤਾ ਹੀ ਵੀ ਜੀ।
ਤੁਹਾਨੂੰ ਐਡਮਿਟ ਕਿਹਨੇ ਕਰਾਇਆ ਉੱਥੇ?
ਪ੍ਰਗਟ ਸਿੰਘ ਨੇ ਜੀ, ਵੀਰ ਜੀ ਨੇ।
ਇਹ ਕੌਣ ਨੇ ਜੀ?
ਇਹ ਪੁਲਿਸ ਡਿਪਾਰਟਮੈਂਟ 'ਚ ਕਾਂਸਟੇਬਲ ਨੇ ਜੀ।
ਤੁਸੀਂ GT market 'ਚ ਕੀ ਕੰਮ ਕਰਦੇ ਹੋ?
ਮੈਂ ਜੀ ਸੋਸ਼ਲ ਮੀਡੀਆ ਦਾ ਵੀ ਹੈ ਜੀ ਆਪਣੇ ਕੋਲ, ਮੈਂ ਆਈਲੈਟਸ ਦਾ ਵੀ ਕੰਮ ਕਰਦਾ ਜੀ।
ਉੱਥੇ ਹੀ ਪੁਲਿਸ ਨੇ ਸਿਵਲ ਹਸਪਤਾਲ ਦੇ ਵਿੱਚ ਜ਼ਖਮੀ ਨੂੰ ਭਰਤੀ ਕਰਵਾਇਆ। ਉਸ ਦੇ ਬਿਆਨ ਲੈ ਕੇ ਕਾਰਵਾਈ ਕਰਨ ਦਾ ਭਰੋਸਾ ਸਿਟੀ ਥਾਣਾ 2 ਦੇ ਐਸਐਚਓ ਗੁਰਮੀਤ ਸਿੰਘ ਨੇ ਦਿੱਤਾ ਹੈ।
ਸਰ, ਇੱਕ ਜੀਟੀਬੀ ਮਾਰਕੀਟ ਇੱਕ ਨੌਜਵਾਨ ਨੇ ਜਿਹੜੀ ਹੈਗੀ ਹੈ ਛਾਲ ਮਾਰੀ ਹੈ। ਸਰ, ਕੀ ਪੂਰਾ ਮਾਮਲਾ ਕੀ ਹੋਇਆ ਜੀ?
ਸਾਨੂੰ ਟੈਲੀਫੋਨ ਆਇਆ ਸੀ ਆਪਣੇ ਜੀਟੀਬੀ ਮਾਰਕੀਟ ਤੋਂ ਵੀ ਉੱਥੇ ਬੰਦੇ ਨੇ ਛਾਲ ਮਾਰੀ ਹੈ, ਜ਼ਖਮੀ ਹਾਲਤ ਵਿੱਚ ਪਿਆ। ਮੈਂ ਫਿਰ ਪੁਲਿਸ ਪਾਰਟੀ ਨੂੰ ਲੈ ਕੇ ਮੌਕੇ 'ਤੇ ਗਿਆ ਸੀ, ਉਹਨੂੰ ਜ਼ਖਮੀ ਨੂੰ ਹਸਪਤਾਲ ਦਾਖਲ ਕਰਾਇਆ ਸੀ। ਉਹ ਦਲਜੀਤ ਸਿੰਘ ਨਾਂ ਦਾ ਮੁੰਡਾ ਹੈਗਾ, 29 ਸਾਲ ਉਮਰ ਆ ਉਹਦੀ। ਉਹਨੇ ਦੱਸਿਆ ਵੀ ਮੋਟਰਸਾਈਕਲ ਦੇ ਕਰਕੇ ਉਹਦਾ ਝਗੜਾ ਹੋਇਆ ਸੀ ਵੀ ਵੇਚਣ ਖਰੀਦਣ ਸੰਬੰਧੀ ਮੁੰਡਿਆਂ ਦੇ ਨਾਲ। ਉਹ ਜਦੋਂ ਹੱਥੋਂ ਪਾਈ ਹੋ ਰਹੇ ਸੀ, ਉਹ ਭੱਜ ਲਿਆ। ਉਹਨੇ ਕੋਠੇ ਤੋਂ ਉਹਨੇ ਛਾਲ ਮਾਰਤੀ ਬਚਾਓ ਵਾਸਤੇ, ਆਪਣੇ ਵਾਸਤੇ, ਕੁੱਟਮਾਰ ਤੋਂ ਡਰਦੇ ਨੇ। ਉਹਦੇ ਗਿੱਟੇ ਫ੍ਰੈਕਚਰ ਹੋਏ ਨੇ, ਉਹਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ। ਜਦੋਂ ਵੀ ਜੋ ਵੀ ਬਿਆਨ ਦਊਗਾ, ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕੀਤੀ ਜਾਊਗੀ।
ਦੇਖਿਆ ਜਾਵੇ ਤਾਂ ਅੱਜ ਕੱਲ ਸੌਦੇਬਾਜ਼ੀ ਦੇ ਵਿੱਚ ਵੀ ਲੋਕ ਇਸ ਕਦਰ ਭੜਕ ਜਾਂਦੇ ਨੇ ਕਿ ਕਿਸੇ ਤੇ ਵੀ ਹਮਲਾ ਕਰ ਦਿੰਦੇ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।